ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਸ਼ਹਿਰ ਨਾਭਾ ਵਿਖੇ ਪਵਿੱਤਰ ਸਥਾਨ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ, ਜਿੱਥੇ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਕਰਕੇ ਆਪਣੀਆਂ ਮਨ ਦੀਆਂ ਇੱਛਾ ਨੇ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਤਾਂ ਸੰਗਤਾਂ ਵੱਲੋਂ ਨਾਭਾ ਵਿਖੇ ਇਸ ਸਥਾਨ ਤੇ ਚਾਂਦੀ ਦੇ, ਸੋਨੇ ਦੇ, ਮਿੱਟੀ ਦੇ ਤੇ ਅਸਲੀ ਘੋੜੇ ਜਿਹੜੇ ਆ ਚੜਾਏ ਜਾਂਦੇ ਨੇ। ਅਸਲੀ ਘੋੜਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਕਰਕੇ ਇਸ ਸਥਾਨ ਤੇ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਵਰਸਾਏ ਬਾਬਾ ਬਚਨ ਸਿੰਘ ਜੀ ਅੱਜ ਇੱਥੇ ਆਪ ਪਹੁੰਚੇ ਹੋਏ ਨੇ ਤੇ ਘੋੜਿਆਂ ਵਾਸਤੇ ਤਬੇਲਾ ਜਿਹੜਾ ਉਹ ਦਸ ਤਬੇਲੇ ਬਣਾਏ ਗਏ ਨੇ, ਉਹਦਾ ਲੈਂਟਰ ਅੱਜ ਪੈ ਰਿਹਾ। ਵੱਡੀ ਗਿਣਤੀ ਵਿੱਚ ਪੰਜਾਬ ਦੇ ਨਾਲ ਨਾਲ ਬਾਹਰੋਂ ਯੂਪੀ ਤੋਂ, ਹਿਮਾਚਲ ਤੋਂ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ। ਗੁਰੂ ਦੇ ਲੰਗਰ ਅਤੁੱਟ ਵਰਤ ਰਹੇ ਨੇ। ਤੁਸੀਂ ਦੇਖ ਰਹੇ ਹੋ ਲੈਂਟਰ 'ਚ ਵੱਡੀਆਂ ਸੇਵਾਵਾਂ ਸੰਗਤਾਂ ਨਿਭਾ ਰਹੀਆਂ ਨੇ। ਗੰਨੇ ਦੇ ਰਸ, ਜਲੇਬੀਆਂ, ਖੀਰ, ਪ੍ਰਸ਼ਾਦਾ, ਸਰਦਈ ਦੇ ਲੰਗਰ ਚੱਲ ਰਹੇ ਨੇ ਔਰ ਪੂਰਾ ਜਿਹੜਾ ਨਿਰੰਤਰ ਸੇਵਾ ਸਵੇਰ ਤੋਂ ਜਾਰੀ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਆਪਣਾ ਸਫਲ ਕਰ ਰਹੀਆਂ ਨੇ ਔਰ ਸੇਵਾਵਾਂ ਨਿਭਾ ਰਹੀਆਂ ਨੇ। ਔਰ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵੱਲੋਂ ਵਰਸਾਏ ਨਾਭਾ ਵਿਖੇ ਜੋ ਬਾਬਾ ਕੁਲਦੀਪ ਸਿੰਘ ਜੀ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵੱਲੋਂ ਪਹਿਲਾਂ ਅੰਦਰ ਜੋ ਗੁਰੂ ਦੀ ਇਮਾਰਤ ਹੈ, ਅੰਦਰ ਸੁੰਦਰੀਕਰਨ ਦੀ ਸੇਵਾ ਜਿਹੜੀ ਆ ਉਹ ਸਾਰੀ ਨਿਭਾਈ ਗਈ ਆ। ਤੁਸੀਂ ਦੇਖੋ ਦਰਬਾਰ ਆ ਜਿਹੜਾ ਬਹੁਤ ਵਧੀਆ ਸੁੰਦਰ ਬਣ ਚੁੱਕਿਆ। ਇਸ ਤੋਂ ਬਾਅਦ ਲੰਗਰ ਦੇ ਹਾਲ ਨੇ ਜਿਹੜੇ ਤਿਆਰ ਕੀਤੇ ਜਾਣਗੇ। ਹੁਣ ਘੋੜਿਆਂ ਦੇ ਤਬੇਲਿਆਂ ਦਾ ਲੈਂਟਰ ਚੱਲ ਰਿਹਾ ਔਰ ਹੋਰ ਸੇਵਾਵਾਂ ਵੱਖ-ਵੱਖ ਥਾਵਾਂ ਤੇ ਬਾਬਾ ਜੀ ਵੱਲੋਂ ਨਿਭਾ ਰਹੀਆਂ ਨੇ। ਔਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਤੇ ਬਾਬਾ ਜੀ ਨੂੰ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਸ ਇੱਧਰ ਗੁਰਦੁਆਰਾ ਸਾਹਿਬ ਸੀ। ਆ ਦੁਕਾਨ ਤੇ ਫੜਾ ਦਿਓ।
ਜੀ ਕੀ ਫਤਿਹ। ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਬਚਨ ਸਿੰਘ ਜੀ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਗੁਰਦੁਆਰਾ ਘੋੜਿਆਂ ਵਾਲਾ ਨਾਭਾ ਵਿਖੇ ਅ, ਘੋੜਿਆਂ ਦੇ ਤਬੇਲੇ ਦਾ ਲੈਂਟਰ ਪਾਇਆ ਜਾ ਰਿਹਾ ਹੈ। ਸੰਗਤ ਦੇ ਸਹਿਯੋਗ ਨਾਲ ਜਿਹੜੀ ਸੰਗਤ ਹਰਿਆਣਾ, ਪੰਜਾਬ, ਯੂਪੀ ਤੋਂ ਸਾਰੇ ਇਲਾਕੇ 'ਚੋਂ ਸੰਗਤ ਸੇਵਾ ਕਰਨ ਵਾਸਤੇ ਆਈ ਆ ਤੇ ਸਾਰੀਆਂ ਸੰਗਤ ਦਾ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ।
ਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾਂ ਵਾਲਾ ਦਿਨ ਹੈ ਕਿ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਦੀ ਕਿਰਪਾ ਸਦਕਾ ਘੋੜਿਆਂ ਵਾਲਾ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਵਿਖੇ ਤਬੇਲਿਆਂ ਦੇ ਲੈਂਟਰ ਜਿਹੜੇ ਘੋੜਿਆਂ ਵਾਸਤੇ ਬਣ ਰਹੇ ਨੇ, ਇੱਥੇ ਸਵੇਰ ਸੱਤ ਵਜੇ ਤੋਂ ਅਰਦਾਸ ਸ਼ੁਰੂ ਹੋ ਕੇ ਲਗਾਤਾਰ ਲੈਂਟਰ ਦਾ ਕੰਮ ਰਿਹਾ। ਸੰਗਤ ਦਾ ਬੜਾ ਉਤਸ਼ਾਹ ਹੈ, ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ, ਲੰਗਰ ਦੇ ਕੰਮ ਚੱਲ ਰਹੇ ਨੇ, ਰਸਦ ਚੱਲ ਰਿਹਾ ਹੈ, ਸਰਦਾਈ ਚੱਲ ਰਹੀ ਹੈ। ਕਿਰਪਾ ਮਹਾਰਾਜ ਦੀ ਬਖਸ਼ ਰਹੀ ਹੈ, ਗੁਰੂ ਰਾਮਦਾਸ ਮਹਾਰਾਜ ਦੀ ਚੜ੍ਹਦੀ ਕਲਾ। ਸਾਰਿਆਂ ਸੰਗਤਾਂ ਸਹਿਯੋਗ ਦੇ ਰਹੀਆਂ। ਬਾਬਾ ਕੁਲਦੀਪ ਸਿੰਘ ਜੀ ਜਿਹੜੇ ਨਾਭੇ ਸੇਵਾ ਦੀ ਦੇਖਭਾਲ ਕਰ ਰਹੇ ਨੇ, ਉਹਨਾਂ ਦਾ ਵੀ ਬੜਾ ਬਹੁਤ ਸਹਿਯੋਗ ਹੈ ਸੰਗਤਾਂ ਨੂੰ, ਸੰਗਤਾਂ ਦਾ ਉਤਸ਼ਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਨਿਹਾਲ।
ਉਧਰ ਲੱਗੀ ਆ, ਉਧਰ ਚੱਲ ਰਹੀ ਹੈ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਘੋੜਿਆਂ ਬਾਬਾ ਅਜਾਪਾਲ ਸਿੰਘ ਜੀ ਵਿਖੇ ਅੱਜ ਲੈਂਟਰ ਦੀ ਕਾਰ ਸੇਵਾ ਚੱਲ ਰਹੀ ਹੈ ਘੋੜਿਆਂ ਦੇ ਤਬੇਲੇ ਲਈ। ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਤੇ ਬਾਬਾ ਬਚਨ ਸਿੰਘ ਜੀ ਤੇ ਬਾਬਾ ਮਹਿੰਦਰ ਸਿੰਘ ਜੀ, ਜਥੇਦਾਰ ਕੁਲਦੀਪ ਸਿੰਘ ਜੀ ਦੀ ਸਰਬਸਾਹ ਹੇਠ ਸਾਰਿਆਂ ਨਾਲ ਮਿਲ ਕੇ ਕਾਰ ਸੇਵਾ ਦਾ ਲੈਂਟਰ ਪੈ ਰਿਹਾ ਹੈ। ਸੰਗਤਾਂ ਦਾ ਸਮੂਹ ਪੰਜਾਬ, ਹਰਿਆਣਾ ਤੇ ਦੂਰੋਂ ਤੋਂ ਚੱਲ ਕੇ ਸਾਰੀਆਂ ਸੰਗਤਾਂ ਲੋਕਲ ਨਾਭੇ ਸ਼ਹਿਰ ਦੀਆਂ ਮਿਲ ਕੇ ਲੈਂਟਰ ਪਾ ਰਹੀਆਂ ਹਨ, ਆਪਣੀ ਜੀਵਨ ਸ- ਆਪਣੀ ਸੇਵਾ ਸਫਲ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਤਾਲ, ਪਾਤੜਾਂ ਦੇ ਕੋਲ ਪਿੰਡ ਦਤਾਲ ਤੋਂ ਗੁਰੂ ਘਰ ਬਾਬਾ ਦਿੱਲੀ ਵਾਲਿਆਂ ਦੇ ਗੁਰੂ ਘਰ ਨੇ, ਉੱਥੋਂ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਆਈਆਂ ਨੇ। ਗੁਰ ਗੁਰਦੁਆਰਾ ਤਬੇਲਾ ਸਾਹਿਬ ਘੋੜਿਆਂ ਵਾਲੇ ਗੁਰਦੁਆਰੇ ਲੈਂਟਰ ਪਾਉਣ ਵਾਸਤੇ ਬੜੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ ਨੇ। ਹੋਰ ਪਾਸਿਆਂ ਤੋਂ, ਪਿੰਡਾਂ ਤੋਂ ਬਹੁਤ ਸੰਗਤਾਂ ਆ ਰਹੀਆਂ ਨੇ ਗੁਰੂ ਘਰ ਲੈਂਟਰ ਪਾਉਣ ਵਾਸਤੇ, ਕਿਉਂਕਿ ਗੁਰੂ ਘਰ ਦੀ ਪਹਿਲਾਂ ਹੀ ਬੜੀ ਮਾਨਤਾ ਹੈ ਤੇ ਜਿਹੜਾ ਜਿਹੜਾ ਵੀ ਸੁਣਦਾ ਹੈ ਕੋਈ ਲਗਾਉਂਦਾ, ਕੋਈ ਆਪਣੇ ਸਾਧਨਾਂ ਤੇ, ਕੋਈ ਬਾਬਾ ਜੀ ਨੇ ਭੇਜੇ ਨੇ, ਤੇ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਰਹੀਆਂ ਨੇ। ਹਾਂਜੀ।
ਅੱਜ ਵੀਹ ਬਾਈ ਦਿਨ ਹੀ ਹੋਏ ਨੇ ਫਿਰ ਤੇ ਇਹਨੇ ਘਰੇ ਹੀ ਨਹੀਂ।
ਸਤਿ ਵਾਹਿਗੁਰੂ। ਸਤਿ ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿ ਵਾਹਿਗੁਰੂ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ।